ਸਰਕਾਰ ਨੇ ਆਪਣਾ ਕਾਰਜ ਕਰਤਾ ਉਹਨਾਂ ਨੇ ਆਪਣੀ ਖਲ ਬਚਾਉਣ ਵਾਸਤੇ ਆਪਣੀ ਬਦਨੀਤੀ ਨੂੰ ਛਪਾਉਣ ਵਾਸਤੇ ਐਫਆਈਆਰ ਦਰਜ ਕਰ ਦਿੱਤੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਣਗੇ ਗੁਰੂ ਸਾਹਿਬ ਜਾਣਣਗੇ ਰਾਜਾ ਸਾਹਿਬ ਜਾਣਣਗੇ ਮਹਾਪੁਰਖ ਨੇ ਮਹਾਬਲੀ ਨੇ ਐਫਆਈਆਰ ਦਰਜ ਕਰਦੀ ਕੋਈ ਗੱਲ ਨਹੀਂ ਪਰ ਸੱਚ ਤਾਂ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤਾ ਹੈ ਜਿਹੜੀ ਕੁਝ ਬਕਾਇਦਾ ਉਹਨਾਂ ਨੂੰ ਦਿੱਤਾ ਗਿਆ ਉਹਨਾਂ ਨੂੰ ਬਕਾਇਦਾ ਕੱਲੇ ਕੱਨੇ ਰਿਪੋਰਟ ਦੀ ਫੋਟੋ ਦਿੱਤੀ ਗਈ ਹੈ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਅਸੀਂ ਤਾਂ ਹੈਰਾਨ ਹਾਂ ਕਿਉਂਕਿ ਸਾਨੂੰ ਐਸਆਈਟੀ ਇਹ ਕਹਿ ਕੇ ਗਈ ਹੈ ਵੀ 10328 ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਵੀ ਸਰੂਪ ਨਹੀਂ ਤੁਹਾਡੇ ਸਰੂਪ ਬਿਲਕੁਲ ਜੈਨੂਨ ਨੇ ਤੁਹਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ ਪਰ ਇਸ ਤੋਂ ਬਾਅਦ ਜੋ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆਈ ਸਾਨੂੰ ਤਾਂ ਉਹਦੇ ਤੋਂ ਹੈਰਾਨੀ ਹੋਈ ਵੀ ਐਸਆਈਟੀ ਕੀ ਕਹਿੰਦੀ ਸੀ ਤੇ ਜਿਹੜਾ ਸਟੇਜ ਤੋਂ ਬਿਆਨ ਜਾਰੀ ਹੋਇਆ ਉਹ ਕੀ ਹੈ ਅਸੀਂ ਕਹਿ ਰਹੇ ਹਾਂ ਜੀ ਕਿ 328 ਸਰੂਪਾਂ ਨਾਲ ਬਿਲਕੁਲ ਲੈਣਾ ਦੇਣਾ ਨਹੀਂ ਐਸਆਈਟੀ ਵੀ ਕਹਿੰਦੀ ਸੀ ਆਫ ਦਾ ਰਿਕਾਰਡ ਐਸਆਈਟੀ ਵੀ ਕਹਿੰਦੀ ਸੀ ਕਿ ਰਾਤ 10:30 ਵਜੇ ਪ੍ਰੈਸ ਰੂਮ ਜਾਰੀ ਕੀਤਾ ਇੱਕ ਮਿੰਟ ਇੱਕ ਇੱਕ ਸਵਾਲ ਸਰ ਬੜੀ ਸ਼ਬਦਾਵਲੀ ਸਟੋਰ ਕਰ ਲਿਓ ਉਹ ਕਹਿੰਦੇ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਨੂੰ ਪਾਵਨ ਰੂਪ ਸੁਖਾਸਨ ਥਾਂ ਤੇ ਰਸੋਈ ਘਰ ਦੇ ਵਿੱਚੋਂ ਸਟੋਰ ਕੀਤਾ ਵੇਖੋ ਜੀ ਮੰਦਪਾਗਾ ਬੀਐਸਆਈਟੀ ਨੇ ਰਸੋਈ ਘਰ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਸਾਹਿਬ ਦੀ ਥਾਂ ਰਸੋਈ ਦੇ ਵਿੱਚੋਂ ਸਟੋਰ ਕੀਤਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਇਸ ਦਰਬਾਰ ਨੂੰ ਰਸੋਖਾਨਾ ਕਿਹਾ ਜਾਂਦਾ ਹੈ ਰਸੋਖਾਨਾ ਭਾਵ ਕਿ ਜਿੱਥੇ ਲੰਗਰ ਤਿਆਰ ਕਰਕੇ ਗਰੀਬ ਦਰਬਾਰ ਨੂੰ ਸ਼ਿਕਾਇਆ ਜਾਂਦਾ ਹੈ ਜਿੰਨੀ ਸੰਗਤ ਇੱਥੇ ਆ ਕੇ ਲੰਗਰ ਛੱਕਦੀ ਹੈ ਉਹਦੇ ਤੋਂ 3 4 ਸੰਗਤ ਇੱਥੋਂ ਲੰਗਰ ਲੈ ਕੇ ਜਾ ਕੇ ਘਰਾਂ ਵਿੱਚ ਛੱਕਦੀ ਹੈ ਪਰ ਇਹ ਜਿਹੜਾ ਰਸੋਈ ਸ਼ਬਦ ਵਰਤਿਆ ਗਿਆ ਹੈ ਇਹ ਮੰਦਭਾਗਾ ਹੈ ਸਰਕਾਰ ਦੀ ਬਦਨੀਤੀ ਨੂੰ ਉਜਾਗਰ ਕਰਦਾ ਹੈ ਇਹ ਬਹੁਤ ਹੀ ਮੰਦਭਾਗਾ ਸ਼ਬਦ ਹੈ ਉਹਨਾਂ ਨੇ ਰਸੋਖਾਨੇ ਨੂੰ ਰਸੋਈ ਦੱਸ ਦਿੱਤਾ ਕਹਿਣਾ ਤਾਂ ਇਹ ਸੀ ਵੀ ਰਸੋਖਾਨਾ ਸਾਬ ਤੋਂ 169 ਰੂਪ ਬਰਾਮਦ ਹੋਏ ਜੋ ਸਟੇਜ ਤੋਂ ਕਿਹਾ ਗਿਆ ਪਰ ਐਫਆਈਆਰ ਦੇ ਵਿੱਚ ਉਹਨਾਂ ਨੇ ਰਸੂਖਾਨੇ ਨੂੰ ਸੂਈ ਬਣਾਤਾ ਹੀ ਬੰਦ ਪਾਕੀ ਹੈ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇੱਕ ਸਵਾਲ ਦਾ ਬਹੁਤ ਜਵਾਬ ਦਿਓ ਕਿ ਜਦੋਂ ਪਹਿਲੀ ਵਾਰ ਐਸਆਈਟੀ ਤੁਹਾਡੇ ਕੋਲ ਆਂਦੀ ਹੈ ਪਹਿਲਾਂ ਆ ਕੇ ਜਾਂਚ ਜਿਹੜੀ ਕਰਨ ਦੀ ਗੱਲ ਆਖਦੀ ਹੈ ਤਦ ਕੀ ਦਿੰਦੀ ਹੈ ਬੇਸ ਕੀ ਬਣਾਉਂਦੀ ਹੈ ਤਾਂ ਤੁਹਾਨੂੰ ਨੇ ਦੇਖੋ ਸਮੇਂ-ਸਮੇਂ ਦੇ ਉੱਤੇ ਮੁੱਛ ਕਿੱਦਾਂ ਹੋਈ ਉਹਨਾਂ ਦੀ ਸਮੇਂ-ਸਮੇਂ ਦੇ ਉੱਤੇ ਐਸਆਈਟੀ ਤਾਂ ਹੁਣ ਆਈ ਹੈ ਵੱਖ-ਵੱਖ ਸਮਿਆਂ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟੀਮਾਂ ਗੁਰਦੁਆਰਾ ਚੰਨ ਕਮਲ ਸਾਹਿਬ ਤੋਂ ਆਉਂਦੀਆਂ ਰਹਿੰਦੀਆਂ ਇਹ ਰੂਟੀਨ ਵਿਜ਼ਿਟ ਹੈ ਉਹਨਾਂ ਦੀ ਇਹ ਕੋਈ ਚੰਬੇ ਵਾਲੀ ਨਮੀ ਗੱਲ ਨਹੀਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਜ਼ਿੰਮੇਵਾਰੀ ਹੈ ਕਿ ਉਹ ਹਰ ਥਾਂ ਤੇ ਸਤਕਾਰ ਬਹਾਲ ਰੱਖਣ ਉਹ ਵਕ ਵਕ ਸਮਾਂ ਤੇ ਨਿਰੀਖਣ ਕਰਨ ਆਉਦੇ ਰਹਿੰਦੇ ਨੇ ਅਸੀਂ ਸੋਚਿਆ ਵੀ ਐਸ ਆਈ ਟੀ ਵੀ ਜਿਹੜੀ ਹੈ ਵੀ ਉਹਨਾਂ ਦੇ ਵਿੱਚੋਂ ਇੱਕ ਨੇ ਨਿਰੀਖਣ ਕਰਨ ਆਏ ਨੇ ਅਸੀਂ ਨਿਰੀਖਣ ਕਰਤਾ ਜੇ ਸਾਾਨੂੰ 328 ਰੁਪਏ ਦੀ ਜਾਣਕਾਰੀ ਸੀ ਪਰ ਸਾਨੂੰ ਉਹਨਾਂ ਤੋਂ ਅਸੀਂ ਹਾਈਡ ਤਾਂ ਤਾਂ ਕਰਦੇ ਜੇ ਸਾਡੇ 'ਚ ਕੋਈ ਚੋਰ ਹੁੰਦਾ ਅਸੀਂ ਤਾਂ ਆਪ ਹੀ ਸਾਰਾ ਰਿਕਾਰਡ ਉਹਨਾਂ ਦੇ ਅੱਗੇ ਮੁਹੱਈਆ ਕਰਾਇਆ ਦਫ਼ਤਰ ਦੇ ਵਿੱਚ ਉਹਨਾਂ ਨੂੰ ਸਾਰਾ ਰਿਕਾਰਡ ਦਿੱਤਾ ਗਿਆ ਉਹਨਾਂ ਨੂੰ ਨਾਲ ਲਿਆ ਕੇ ਅਸੀਂ ਸੱਚ ਕੰਡ ਦੇ ਵਿੱਚ ਮਾਹਰ ਦੇ ਦਰਸ਼ਨ ਕਰਾਈ ਤੁਸੀਂ ਐਸ.ਪੀ.ਸੀ ਤੋਂ ਪ੍ਰਾਪਤ ਕੀਤੇ ਹੈ ਤੁਸੀਂ ਉਹਨਾਂ ਨੂੰ ਮਾਇਆ ਭੇਟ ਕਰਕੇ ਦਿੱਤੇ ਬਿਲਕੁਲ ਜੀ ਮਾਇਆ ਭੇਟ ਕਰਕੇ ਉਹਦੀਆਂ ਰਸੀਦਾਂ ਸਾਡੇ ਕੋਲ ਵੀ ਮੌਜੂਦ ਨੇ ਸ਼ੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਹੈ ਤਾਂ ਉਹ ਕਹਿੰਦੇ ਨੇ ਕਿ 3 ਨੇ ਜਿਨਾਵਰ ਰਿਕਾਰਡ ਹੈਗਾ ਜਸਤੇ ਬਾਰੇ ਜਿਹੜੇ ਮੱਥੇ ਉੱਤੇ ਬਾਰੇ ਨੇ ਆਲਾ ਕਾਇਤ ਹੈ ਫੈਸਲਾ ਕਰਾਇਆ ਹੈ ਬਾਰੇ ਤਾਂ ਅਰਥ ਨਹੀਂ ਲੱਗਦਾ ਉਹ ਜਿਹੜੀ 30 ਕਲਾਸੀ ਦੇ ਸਬੰਧ ਰਿਹਾ ਸੌਫਟ ਦੀ ਗੱਲ ਕਰੀਏ। ਵਿਕਲਪ ਜੀ ਜਿਹੜਾ 2014 ਤੋਂ 19 ਦੇ 30 ਰੂਪ ਨੇ ਉਹਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ। ਜਿਹੜਾ ਕੰਟੈਂਸ਼ੀਅਸ ਪੀਰੀਅਡ ਆ। ਜਿਹੜਾ ਕੰਟੈਂਸ਼ੀਅਸ ਪੀਰੀਅਡ ਆ ਇਰੈਲੇਵੈਂਟ ਪੀਰੀਅਡ ਆ। ਇਰੈਲੇਵੈਂਟ ਪੀਰੀਅਡ ਦਾ ਆ ਰਿਕਾਰਡ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਕਹਿੰਦੇ ਵੀ ਰਿਕਾਰਡ ਹੈ ਨੀਗਾ। ਆ ਦੇਖੋ ਜੀ ਮੇਰੇ ਕੋਲ ਪਹਿਲਾ ਸਾਲ 1978 ਦੇ ਵਿੱਚ ਜੁਲਾਈ ਦੇ ਮਹੀਨੇ ਅਲੌਟ ਨੰਬਰ 4160 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਨੇ ਛਾਪਿਆ ਜੋ ਸਾਡੇ ਕੋਲ ਇੱਥੇ ਮੌਜੂਦ ਹੈ ਜੋ ਪਹਿਲਾ ਸਭ ਤੋਂ ਸੂਤ ਹੈ 1990 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਲੜੀ ਨੰਬਰ P898 ਅਗਸਤ ਮਹੀਨੇ ਦੇ ਵਿੱਚ ਪ੍ਰਿੰਟਿੰਗ ਹੋਈ ਅਲੌਟ ਨੰਬਰ 10000 ਇਹ ਸਾਰਾ ਸਾਡੇ ਕੋਲ ਕੋਲ ਇਕੱਲੇ ਇਕੱਲੇ ਸਾਲ ਦਾ ਜਿਹੜੇ 30 ਰੁਪਏ ਨੇ ਜੀ 30 ਰੁਪਏ ਨੇ ਉਹ 2014 ਦੇ ਵਿੱਚ ਪ੍ਰਿੰਟ ਹੋਏ ਨੇ 2015 ਚ ਪ੍ਰਿੰਟ ਹੋਏ ਨੇ ਪਰ ਸਾਡੇ ਸਥਾਨ ਦੇ ਉੱਤੇ ਉਹ 2019 ਦੇ ਵਿੱਚ ਆਏ ਸਾਡੇ ਕੋਲ ਉਹਦਾ ਬਕਾਇਦਾ ਰਿਕਾਰਡ ਹੈ ਉਹ ਰਿਕਾਰਡ ਅਸੀਂ ਐਸੋਸਾਇਟੀ ਨੂੰ ਵੀ ਦਿੱਤਾ ਸੀ ਉਹ ਰਿਕਾਰਡ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਮੌਜੂਦ ਹੈ ਔਰ ਸਾਡੇ ਕੋਲ ਵੀ ਜਿਹੜੀ 143 ਦੀ ਗੱਲ ਕਹਿੰਦੇ ਇਹਦਾ ਤੁਸੀਂ ਰਿਪੋਰਟ ਦੇ ਦਿੱਤਾ ਸੀਗਾ ਉਹਨਾਂ ਨੂੰ 143 ਰੁਪਏ ਜਿਹੜੇ ਪੈਂਡਿੰਗ ਕਹਿੰਦੇ ਨੇ ਰਿਪੋਰਟ ਹੈ ਨਹੀਂ ਅਸੀਂ ਇਕੱਲੀ ਇਕੱਲੀ ਗੱਲ ਦਾ ਰਿਪੋਰਟ ਦਿੰਦਾ ਜੀ ਜੋ ਅੱਜ ਤੁਹਾਡੀ ਕਚਹਿਰੀ 'ਚ ਰੱਖਿਆ ਏਹੀ ਅਸੀਂ ਉਹਨਾਂ ਦੇ ਅੱਗੇ ਰੱਖਿਆ ਸੀ ਇਹਦੀ ਕੋਈ ਸਾਡੀ ਮੈਲਾਫੈਟ ਅਟੈਂਸ਼ਨ ਨਹੀਂ ਬਤਾਲੀ ਮਹਾਰਾਜ ਦੇ ਸਰੂਪ ਐ ਸਮੇਂ ਖਾੜਪੜ ਸਾਹਿਬ ਚੱਲ ਰਹੇ ਨੇ ਉਹ ਪ੍ਰਕਾਸ਼ ਸਥਾਨ ਹੈ ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ ਨਿਤਨਾਮ ਵਾਲਾ ਹਾਲ ਜਿਹੜਾ ਇੱਧਰ ਹੈ ਉੱਥੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਜਿੱਥੇ ਮਹਾਰਾਜ ਦੇ ਸਰੂਪ ਨੂੰ ਨਿਤਰੇਂ ਕੀਤਾ ਜਾਂਦਾ ਹੈ ਔਰ ਪੂਰੇ ਸਤਕਾਰ ਸਹਿਤ ਜਿਹੜੀ ਆ ਉਹ ਮਹਾਰਾਜ ਦੇ ਜਾਪ ਚੱਲ ਰਹੇ ਨੇ ਇਸ ਸਥਾਨ ਤੇ ਫਜ਼ੂਰੀ ਰਾਗੀ ਵੀ ਆਉਂਦੇ ਬਿਲਕੁਲ ਹਰ ਇੱਕ ਜਥਾ ਆਉਂਦਾ ਹਰ ਘਾਟੀ ਜਥਾ ਜਦੋਂ ਮਹਾਰਾਜ ਦਾ ਹਰ ਮਹੀਨੇ ਵੀ ਆਉਂਦੇ ਨਿਰੰਤਰ ਕੀਰਤਨ ਦਰਬਾਰ ਚੱਲਦੇ ਰਹਿੰਦੇ ਨੇ ਜਦੋਂ ਮਹਾਰਾਜ ਦੇ ਜੋੜ ਮੇਲੇ ਹੁੰਦੇ ਵਰਸੀ ਸੰਬੰਧੀ ਸਮਾਗਮ ਹੁੰਦੇ ਆ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸਮਾਗਮ ਹੁੰਦੇ ਆ ਪੰਥ ਦੇ ਸਰਮੌਰ ਜਥੇ ਕਥਾਵਾਚਕ ਢਾਡੀ ਰਾਗੀ ਕਬੀਸ਼ਰੀ ਜਥੇ ਸਾਰੇ ਇੱਥੇ ਆ ਕੇ ਪ੍ਰਸੰਗ ਆਉਂਦੇ ਨੇ ਔਰ ਇੱਥੇ ਗੁਰੂ ਇਤਿਹਾਸ ਦੀ ਚਰਚਾ ਕੀਤੀ ਜਾਂਦੀ ਹੈ ਇੱਥੇ ਕਿਸੇ ਕੋਈ ਗੱਦੀ ਨਹੀਂ ਚੱਲ ਰਹੀ ਹਜ਼ੂਰ ਸ਼੍ਰੀਨਾਮਕਮ ਰਾਜਾ ਸਾਹਿਬ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਸਥਾ ਰੱਖੀ ਹੈ ਕੁਝ ਲੋਕੀਏ ਸਵਾਲ ਜੀ ਇੱਕ ਛੋਟਾ ਜਿਹਾ ਸਵਾਲ ਹੈ ਜੀ ਕੋਈ ਜੋ ਕਿ ਇਹ ਵੀ ਸਵਾਲ ਚੁੱਕ ਰਿਹਾ ਕਿ ਰਹਿਤ ਮਰਿਆਦਾ ਦੇ ਅਨੁਸਾਰ ਉਸ ਪਰਿਸ਼ਦ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਨਹੀਂ ਜਾ ਸਕਦਾ ਜਿੱਥੇ ਕੋਈ ਮਜ਼ਾਰ ਬਣੀ ਹੈ ਇੱਥੇ ਕਿਹੜੀ ਮਜ਼ਾਰ ਬਣੀ ਹੈ ਜੀ ਜੋ ਉਹਨਾਂ ਨੇ ਪ੍ਰੈਸ ਕਾਊਂਡ ਦੇ ਵਿੱਚ ਲਿਖਿਆ ਤੁਸੀਂ ਉਹਨਾਂ ਨੇ ਤੁਸੀਂ ਸਰਕਾਰ ਦਾ ਤੇ ਐਸਆਈਟੀ ਦਾ ਛੱਡੋ ਜੀ ਤੁਸੀਂ ਆਪ ਦਰਸ਼ਨ ਕਰੋ ਅਸੀਂ ਤੁਹਾਨੂੰ ਮੀਡੀਆ ਨੂੰ ਤਾਂ ਉਹ ਭਰਿਆ ਸੱਦਾ ਦਿੱਤਾ ਹੈ ਤੁਸੀਂ ਇਸ ਦਰਬਾਰ ਦੇ ਵਿੱਚ ਘੁੰਮ ਕੇ ਵੇਖੋ ਕਿੱਥੇ ਮਜ਼ਾਰ ਕਿੱਥੇ ਬਣੀ ਹੋਈ ਜਿੱਦਾਂ ਜੀ ਇੱਕ ਮੇਰਾ ਬੁੱਕਰਾ ਜਿਹਾ ਸਵਾਲ ਹੈ ਕਿ ਸੀਐਮ ਸਾਹਿਬ ਪਹਿਲਾਂ ਐਮਪੀ ਵੀ ਰਹੇ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸੀਟ ਤੇ ਐਮਪੀ ਸਾਹਿਬ ਬੰਦੇ ਸੀ ਉਹ ਵੀ ਉਹਨਾਂ ਨੇ ਕਹਿਸ ਜੀ ਉਹਨੇ ਉਸ ਸੀਟ ਮੇਰੀ ਬਦਲੀ ਜਾਵੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਕ ਜਾਚ ਉਤਰਨ ਵਾਲੀ ਵੀ ਗੱਲ ਹੋਈ ਸੀ ਕੀ ਸਮਝਦੇ ਹੋ ਵੀ ਇਹ ਚੀਜ਼ ਦਾ ਵੀ ਅਸਰ ਸਿਗਾ ਜਿੱਦਾਂ ਦਾ ਮਨਪੱਖ ਅਭਿਆਨ ਅਸੀਂ ਸੰਸਦ ਨੇ ਦਿੱਤਾ ਵੇਖੋ ਇਹੋ ਜੀ ਅਸੀਂ ਹੋੜੀ ਟਿੱਪਣੀ ਨਹੀਂ ਕਰਨੀ ਚਾਹੁੰਦੇ ਕਿਉਂਕਿ ਅਸੀਂ ਰਾਜਨੀਤਿਕ ਵਿਅਕਤੀ ਨਹੀਂ ਹੈਗੇ ਅਸੀਂ ਧਾਰਮਿਕ ਸੰਸਥਾ ਆ ਅਸੀਂ ਇਹੋ ਜੀ ਟਿੱਪਣੀ ਨਹੀਂ ਕਰਨੀ ਸਾਡਾ ਜੋ ਮਸਲਾ ਇਹ ਹੈ ਸਾਡੇ ਦੇ ਉੱਤੇ ਉਂਗ ਔਰ ਮੈਂ ਤੁਹਾਡੇ ਰਾਹੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਾਗੜ ਜੀ ਨੂੰ ਬੇਨਤੀ ਕਰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਸਟੇਟਮੈਂਟ ਦੇ ਕੇ ਸਮੁੱਚੀ ਦੁਨੀਆ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਵਿੱਚ ਜੋ ਦੁਬਧਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਤਰ੍ਹਾਂ ਸਿੱਖ ਸੰਗਤਾਂ ਦੇ ਵਿੱਚ ਦੁਬਦਾ ਖੜੀ ਹੋਈ ਹੈ ਮੈਂ ਬੇਨਤੀ ਕਰਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹ ਆਪਣੀ ਨਿਗਰਾਨੀ ਦੇ ਵਿੱਚ ਇੱਕ ਟੀਮ ਭੇਜਣ ਜਿਹੜੀ ਇੱਥੇ ਆ ਕੇ ਸੱਚਖੰਡ ਦੇ ਵਿੱਚ ਸੁਭਾਏਮਨ ਸਰੂਪਾਂ ਦੀ ਪ੍ਰਕਾਸ਼ ਸਰੂਪਾਂ ਦੀ ਔਰ ਇਥੋਂ ਦੀ ਰਹਿਤ ਮਰਿਆਦਾ ਦੀ ਇਥੋਂ ਦੇ ਅਸਥਾਨ ਦਾ ਦੁਬਾਰਾ ਨਿਰੇਖਣ ਕਰਨ ਵੈਸੇ ਤਾਂ ਸਮੇਂ-ਸਮੇਂ ਤੇ ਉਹ ਕਰਦੇ ਹੀ ਰਹਿੰਦੇ ਨੇ ਪਰ ਹੁਣ ਕਿਉਂਕਿ ਮਸਲਾ ਹਾਈਲਾਈਟ ਹੋਇਆ ਉਹ ਵਿਸ਼ੇਸ਼ ਟੀਮ ਬਣਾ ਕੇ ਭੇਜਣ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਸ਼ੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਟੀਮ ਆਏਗੀ ਉਹਨਾਂ ਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ ਉਹਨਾਂ ਦਾ ਸਤਿਕਾਰ ਕਰਾਂਗੇ ਉਹਨਾਂ ਨੂੰ ਅਸੀਂ ਦਰਸ਼ਨ ਕਰਾਵਾਂਗੇ ਉਹ ਆਪ ਆ ਕੇ ਦੇਖਣ ਕਿ ਕੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਦੇ ਵਿੱਚ ਕੋਈ ਕੋਤਾਹੀ ਕੀਤੀ ਜਾ ਰਹੀ ਹੈ ਪਰ ਹਾਂ ਇੱਕ ਗੱਲ ਅਸੀਂ ਹੋਰ ਵੀ ਦੱਸ ਦਿੰਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਉਣ ਵਾਲੀ ਟੀਮ ਤੋਂ ਬਿਨਾਂ ਅਸੀਂ ਕਿਸੇ ਸਰਕਾਰੀ ਅਧਿਕਾਰੀ ਨੂੰ ਜਵਾਬ ਦੇ ਨਹੀਂ ਹੈਗੇ ਗੱਲ ਕਰ ਰਹੇ ਹਾਂ ਉਹਦੇ ਤੋਂ ਸਬੰਧੀ ਕਰ ਲਈ ਉਹ ਜਿਹੜੀ ਟੀਮ ਸਿਸਟਮ ਕੋਰੀ ਕੀ ਆਉਂਦੀ ਹੈ ਉਹਦੇ ਨਾਲ ਕੋਆਪਰੇਟ ਕਰੋਗੇ ਜਾਂ ਕਰੋਗੇ ਕੋਆਪਰੇਟ ਗੱਲਾਂ ਬਾਤਾਂ ਦੇ ਨਾਲ ਕਰਾਂਗੇ ਪਹਿਲਾਂ ਤਾਂ ਉਹਨਾਂ ਨੂੰ ਸਵਾਲ ਪੁੱਛਾਂ ਕਿ ਜਿਹੜਾ ਰਿਕਾਰਡ ਅਸੀਂ ਤੁਹਾਨੂੰ ਦਿੱਤਾ ਇਹ ਹੁਣ ਕਿਉਂ ਨਹੀਂ ਪਹੁੰਚਿਆ ਗਿਆ ਐਮਐਲਏ ਸਾਹਿਬ ਡਾਕਟਰ ਸੁੱਖੀ ਜੀ ਇੱਥੇ ਆ ਕੇ ਗਏ ਨੇ ਤੁਸੀਂ ਸਾਰਿਆਂ ਨੇ ਬਾਈਟਾਂ ਕੀਤੀਆਂ ਮੈਂ ਤਾਂ ਕਹਿੰਦਾ ਤੁਸੀਂ ਉਹਨਾਂ ਨੂੰ ਵੀ ਸਵਾਲ ਕਰੋ ਇੱਥੋਂ ਦੇ ਐਮਪੀ ਮਲਵਿੰਦਰ ਕੰਗ ਜੀ ਨੂੰ ਵੀ ਸਵਾਲ ਕਰੋ ਹੋਰ ਵੀ ਦੁਆਬੇ ਦੇ ਜਿਹੜੇ ਐਮਐਲਏ ਵਾਹ ਗਾਹੇ ਵਗਾਹੇ ਆਉਂਦੇ ਰਹੇ ਕੱਲੇ ਆਮ ਆਦਮੀ ਪਾਰਟੀ ਨਾ ਹੋਰ ਵੀ ਪਾਰਟੀਆਂ ਦੇ ਰਾਜਨੇਤਾ ਇੱਥੇ ਆਉਂਦੇ ਰਹਿੰਦੇ ਨੇ ਸਾਰੇ ਸਤਕਾਰ ਸਹਿਤ ਇੱਥੇ ਸਿਠਿ ਝਗਾਉਂਦੇ ਨੇ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ ਕਿਸੇ ਨੇ ਕਦੇ ਇਹੋ ਜੀ ਮਾੜੀ ਮਾਨਸਿਕਤਾ ਜ਼ਾਹਰ ਹੀ ਨਹੀਂ ਕੀਤੀ ਜਿਹੜੀ ਇਹਨਾਂ ਨੇ ਕਰ ਦਿੱਤੀ ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਕਰ ਲੈਣਾ ਚਾਹੀਦਾ ਹੈ ਸਗਾ ਕਿ ਇਸ ਦਰਬਾਰ ਦੇ ਉੱਤੇ ਕਿਹੋ ਜੀ ਮਰਿਆਦਾ ਸੰਕਰਾ ਦੀ ਭਾਵਨਾ ਕਿਹੋ ਜੀ ਜੁੜੀ ਹੋਈ ਹੈ ਅਮਰੀਕ ਅਮਰੀਕ ਜੀ ਅਮਰੀਕ ਇੱਕ ਮਿੰਟ ਛੋਟੇ ਵੀ ਮੈਂਬਰਾਂ ਨੂੰ ਲੈ ਕੇ ਨਾ ਰਿਕਵਰੀ ਕਰਾਂਗੇ ਤੇ ਦੂਸਰਾ ਕੀ ਤੁਸੀਂ ਸਮਝਦੇ ਹੋ ਕਿ ਜੋ ਬਿਆਨ ਦਿੱਤੇ ਗਏ ਜੋ ਪ੍ਰੈਸ ਨੋਟ ਆਇਆ ਇਸ ਤਰੀਕੇ ਨਾਲ ਕੀਤਾ ਗਿਆ ਸਥਾਨਕ ਬੇਦਬੀ ਹੋਈ ਹੈ ਸਾਰੀਆਂ ਥਿਜਾਂ ਨੂੰ ਜਿਹੜਾ ਕੀਤਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸ਼੍ਰੋਗਣੀ ਗੋਦਵਾਰਾ ਪ੍ਰਬੰਧਕ ਬੇਟੀ ਨਾਲ ਲੈ ਕੇ ਰਿਕਵਰੀ ਕਰਾਂਗੇ ਹਾਂਜੀ ਇਹ ਸੀਕਿਟੀਫਾਈ ਸ਼ਿਫਟ ਕਰਾਂਗੇ ਸ਼ਿਫਟ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹੱਕ ਦਿੱਤਾ ਮਹਾਰਾਜ ਦੇ ਸੰਗ ਸ਼ਿਫਟ ਕਰਨ ਦਾ ਇਹ ਅਦਕਾ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲਪਤੀ ਸਾਹਿਬ ਦਾ ਔਰ ਜੇਕਰ ਇੱਥੇ ਕੋਈ ਪਰਿਆਦਾ ਦੇ ਵਿੱਚ ਕੁਤਾਹੀ ਹੋ ਰਹੀ ਹੁੰਦੀ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਵਿੱਚ ਕੋਈ ਕੁਸਤਾਹੀ ਹੋਈ ਹੁੰਦੀ ਤਾਂ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਪਹਿਲਾਂ ਨੋਟਿਸ ਕੱਢਦੀ ਮੁੱਖ ਮੰਤਰੀ ਨੂੰ ਕੱਢਣ ਦੀ ਲੋੜ ਨਹੀਂ ਸੀ ਪੈਣੀ ਮੁੱਖ ਮੰਤਰੀ ਕੇਵਲ ਸਿਆਖਤ ਕਰ ਰਹੇ ਨੇ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਜਾਣਦੀ ਆ ਗਾਹੇ-ਬਗਾਹੇ ਸਮੇਂ-ਸਮੇਂ ਤੇ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟੀਮਾਂ ਇੱਥੇ ਆ ਕੇ ਜਾਂਚ ਵੀ ਕਰਦੀਆਂ ਰਹੀਆਂ ਔਰ ਬਕੈਰਾ ਇਹ ਕਹਿੰਦੀਆਂ ਅਮਰੀਕ ਜੀ ਅਮਰੀਕੇ ਤੁਸੀਂ ਉਹ ਜਿਹੜੀ ਗਲਤੀ ਜਿਸ ਤਰੀਕੇ ਤੁਸੀਂ ਦੇਖੋ ਇਸ ਬਾਰੇ ਮੈਂ ਕੀ ਕਹਿ ਸਕਦਾ ਵੀ ਐਸਆਈਟੀ ਨੇ ਰਿਪੋਰਟ ਗਲਤ ਦਿੱਤੀ ਹੈ ਕਿ ਬੋਲਣ ਵਾਲੇ ਨੇ ਜਾਣ ਬੁੱਝ ਕੇ ਗਲਤ ਬੋਲ ਦਿੱਤਾ ਇਹ ਉਹ ਜਿਸ ਤਰੀਕੇ ਤੁਸੀਂ ਆਮ ਆਦਮੀ ਪਾਰਟੀ ਛੱਡੀ ਆ ਇਸ ਤਰੀਕੇ ਤੁਹਾਡੇ ਨਾਲ ਹੀ ਬੈਠੇ ਸਾਡੇ ਪੱਤਰਕਾਰ ਸਾਥੀ ਵੀ ਏ ਔਰ ਜਸਵੀਰ ਸਿੰਘ ਨੂਰਪੁਰ ਉਹਨਾਂ ਦੀ ਵਾਈਫ ਵੀ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਨੇ ਕਿ ਉਹ ਵੀ ਇਸ ਲੀਗ ਵਿੱਚ ਛੱਡਣ ਮੈਂ ਆਪਣੀ ਭਾਵਨਾ ਜਾਗਰ ਕੀਤੀ ਹੈ ਜੀ ਮੈਂ ਇੱਥੇ ਇਹ ਕੋਈ ਸਿਆਸੀ ਹੋਕਾ ਨਹੀਂ ਦੇ ਰਿਹਾ ਵੀ ਤੁਸੀਂ ਆ ਕਰਦੇ ਹੋ ਉਹ ਕਰਦੇ ਹੋ ਮੈਂ ਆਪਣੀ ਭਾਵਨਾ ਜ਼ਾਹਰ ਕੀਤੀ ਹੈ ਕਿ ਮੇਰੀ ਵਫਾਦਾਰੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਹੈ ਮੇਰੀ ਸ਼ਰਧਾ ਹਕੀਕਤ ਇਸ ਦਰਬਾਰ ਦੇ ਪ੍ਰਤੀ ਹੈ ਔਰ ਮੈਂ ਇਸ ਦਰਬਾਰ ਨੂੰ ਨਤਮਸਤਕ ਹੁੰਦਾ ਜੇਕਰ ਇਸ ਦਰਬਾਰ ਦੇ ਬਾਰੇ ਮੁੱਖ ਮੰਤਰੀ ਨੇ ਝੂਠਾ ਪ੍ਰੋਪਾਗੈਂਡਾ ਕਰਕੇ ਔਰ ਏਡੀ ਵੱਡੀ ਸਟੇਜ ਤੋਂ ਮੁਖਸਰ ਸਾਹਿਬ ਦੀ ਪਵਿੱਤਰ ਧਰਤੀ ਐ ਸਿੱਖ ਪੰਥ ਦੀਆਂ ਭਾਵਨਾਵਾਂ ਉਸ ਧਰਤੀ ਨਾਲ ਜੁੜੀਆਂ ਨੇ ਇਹੋ ਜੀ ਪਵਿੱਤਰ ਸਟੇਜ ਤੋਂ ਇਹੋ ਜੀ ਪਵਿੱਤਰ ਧਰਤੀ ਤੋਂ ਇਹੋ ਜਿਹਾ ਝੂਠਾ ਪ੍ਰਚਾਰ ਕੀਤਾ ਗਿਆ ਤਾਂ ਸਾਨੂੰ ਇਹੋ ਜੀਆਂ ਪਾਰਟੀਆਂ ਦੀ ਲੋੜ ਨਹੀਂ ਜਿਹੜੀ ਸਾਡੇ ਵਿੱਚ 파ੜ ਪਾਵੇ ਇਸ ਪ੍ਰਚਾਰ ਦਾ ਤੁਹਾਨੂੰ ਮਨਸੂਬਾ ਕੀ ਨਜ਼ਰ ਆਉਂਦਾ ਹੈ ਇਹਦਾ ਮਨਸੂਬਾ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਨੇ ਵੀ ਉਹਨਾਂ ਨੇ ਸਾਨੂੰ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਉਹਨਾਂ ਦੇ ਕੋਲ ਉੱਥੇ ਡੇਢ ਵਾਸਤੇ ਕੋਈ ਸ਼ਪਾਰਟੀ ਗਨ ਹੈ ਨਹੀਂ ਸੀ ਉਹਨਾਂ ਨੇ ਧਿਆਨ ਦਾਬਰਡ ਕਰਨ ਵਾਸਤੇ ਜਿਹੜਾ ਮੁੱਦਾ ਪੇਸ਼ ਆਇਆ ਪੰਜਾਬ ਦੇ 90% ਐਸੀ ਗੁਰਦੁਆਰਾ ਸਾਬਾਨ ਨਹੀਂ ਜਿਨ੍ਹਾਂ ਕੋ ਰਿਕਾਰਡ ਹੈ ਗੁਰੂ ਸਾਹਿਬ ਦੇ ਸੂਚਨਾ ਜੀ 90% ਐਸੀ ਗੁਰਦੁਆਰੇ ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਈ ਰਿਕਾਰਡ ਨਹੀਂ ਹੈ ਕਿਉਂਕਿ ਰਿਪੋਰਟ ਤਾਂ 16 ਤੋਂ ਬਾਅਦ ਆਣਾ ਸ਼ੁਰੂ ਹੈ ਨਾ ਉਸ ਤੋਂ ਪਹਿਲਾਂ ਤਾਂ ਕੋਈ ਰਿਪੋਰਟ ਨਹੀਂ ਹੈ ਫਿਰ ਇਸ ਗੁਰੂ ਘਰ ਨੂੰ ਹੀ ਕਿਉਂ ਹੋਰ ਗੁਰੂ ਘਰਾਂ ਤੋਂ ਪੁੱਛ ਪ੍ਰਤਾਨ ਮੈਂ ਇੱਕ ਨਿੱਕੀ ਜੀ ਗੱਲ ਕਰਕੇ ਇੱਥੇ ਵਾਈਂਡ ਅਪ ਕਰ ਦਿੰਨਾ ਫਤਿਹ ਕਰ ਦਿੰਨਾ ਮੁੱਖ ਮੰਤਰੀ ਸਾਹਿਬ ਤੇ ਆਪਣਾ ਪਿੰਡ ਸਤੋ ਸਤੋਜ ਦੇ ਵਿੱਚ ਮੈਨੂੰ ਜਾਣਕਾਰੀ ਮਿਲੀ ਹੈ ਤਿੰਨ ਗੁਰਦੁਆਰਾ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਕੀ ਉਹਨਾਂ ਤਿੰਨ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਰਿਕਾਰਡ ਲੱਭ ਲੈਣਗੇ ਪਹਿਲਾਂ ਆਪਣੇ ਪਿੰਡ ਤੋਂ ਹੀ ਸ਼ੁਰੂਆਤ ਕਰਨ ਬਾਅਦ ਵਿੱਚ ਦੂਜਿਆਂ ਨੂੰ ਟਾਰਗੇਟ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ